ਇਹ ਖਬਰ
ਹੁਣ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਅਸੀਂ ਜਾਰੀ ਰੱਖੀ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਦੋਸ਼ਣ ਹੈ ਰੁਪਿੰਦਰ ਕੌਰ, ਉਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਜਿਹੜਾ ਦੋਸ਼ੀ ਜਿਹੜਾ ਹਰਕਮਲਪ੍ਰੀਤ ਹੈ ਬੱਲੂਆਣੇ ਦਾ, ਉਹ ਮੌਕੇ ਤੋਂ ਭੱਜ ਗਿਆ ਸੀ। ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਹੁਣ ਆਇਆ ਹੈ ਵੀ ਇਹ ਮਰਡਰ ਜਿਹੜਾ ਕੀਤਾ ਗਿਆ ਹੈ, ਇਹ ਪ੍ਰੇਮ ਸਬੰਧਾਂ ਨੂੰ ਚੱਲਦੇ ਹੋਏ ਮਰਡਰ ਹੋਇਆ ਹੈ। ਜਿਹੜਾ ਗੁਰਵਿੰਦਰ ਸਿੰਘ ਹੈ, ਉਸਦੀ ਮੈਰਿਜ 2023 ਨੂੰ ਰੁਪਿੰਦਰ ਕੌਰ ਵਾਸੀ ਓਲਡ ਕੈਂਟ ਰੋਡ ਨਾਲ, ਜਿਹੜੀ Faridkot ਦੇ ਰਹਿਣ ਵਾਲੀ ਸੀ, ਉਹਦੇ ਨਾਲ ਹੋਈ ਸੀ ਮੈਰਿਜ 23 ਦੇ ਵਿੱਚ। ਤੇ ਇਸ ਦੌਰਾਨ ਹੀ ਉੱਥੇ ਕਨੈਡਾ ਦੇ ਵਿੱਚ ਦੋਸ਼ੀ ਹਰਕਮਲਪ੍ਰੀਤ, ਜੋ ਬੱਲੂਆਣਾ ਬਠਿੰਡਾ ਰਹਿਣ ਵਾਲਾ ਸੀ, ਉਸ ਦੇ ਨਾਲ ਇਹਦਾ ਮੇਲ ਮਿਲਾਪ ਹੋ ਗਿਆ ਸੀ ਤੇ ਉਹ ਵੀ ਉੱਥੋਂ ਡਿਪੋਰਟ ਹੋ ਕੇ ਵਾਪਸ ਆ ਗਿਆ ਸੀ ਤੇ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਚੱਲ ਰਹੇ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਸੁੱਖਣਵਾਲਾ ਨਾਲ ਸੰਬੰਧਿਤ 30 ਕੁ ਸਾਲਾਂ ਦੇ ਨੌਜਵਾਨ ਗੁਰਵਿੰਦਰ ਸਿੰਘ ਦੇ ਕਤਲ ਮਾਮਲੇ ਵਿੱਚ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਦੱਸਿਆ ਹੈ ਕਿ ਇਸ ਕਤਲ ਦਾ ਕਾਰਨ ਪ੍ਰੇਮ ਸਬੰਧ ਬਣੇ ਹਨ ਤੇ ਇਸ ਮਾਮਲੇ ਦੇ ਵਿੱਚ ਗੁਰਵਿੰਦਰ ਸਿੰਘ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਡੀਐਸਪੀ ਸਰਦਾਰ ਤਰਲੋਚਨ ਸਿੰਘ ਦੇ ਦੱਸਣ ਅਨੁਸਾਰ ਗੁਰਵਿੰਦਰ ਸਿੰਘ ਦੀ ਪਤਨੀ ਕਨੈਡਾ ਗਈ ਹੋਈ ਸੀ ਤੇ ਉੱਥੇ ਉਸ ਦਾ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਬੱਲੂਆਣਾ ਪਿੰਡ ਦੇ ਇੱਕ ਨੌਜਵਾਨ ਨਾਲ ਮੇਲ ਮਿਲਾਪ ਹੁੰਦਾ ਹੈ ਤੇ ਫਿਰ ਇਹ ਦੋਨੇ ਉੱਥੋਂ ਡਿਪੋਰਟ ਹੋ ਜਾਂਦੇ ਆ ਤੇ ਇੱਥੇ ਆ ਕੇ ਇਹਨਾਂ ਦਾ ਮੇਲ ਮਿਲਾਪ ਜਾਰੀ ਰੱਖਿਆ। ਉਹਨਾਂ ਦੱਸਿਆ ਹੁਣ ਇਹਨਾਂ ਨੇ ਗੁਰਵਿੰਦਰ ਸਿੰਘ ਨੂੰ ਰਸਤੇ 'ਚੋਂ ਹਟਾਉਣ ਦੇ ਲਈ ਉਸ ਦਾ ਕਤਲ ਕਰ ਦਿੱਤਾ ਹੈ। ਉਹਨਾਂ ਦੱਸਿਆ ਕਿ ਗੁਰਵਿੰਦਰ ਸਿੰਘ ਦੀ ਲਾਸ਼ ਘਰੋਂ ਛੱਤ ਤੋਂ ਮਿਲੀ ਆ, ਜਿਸ ਦਾ ਕਿ ਸ਼ੱਕ ਕੀਤਾ ਜਾ ਰਿਹਾ ਹੈ ਕਿ ਗਲਾ ਦਬਾ ਕੇ ਹੱਤਿਆ ਕੀਤੀ ਗਈ ਹੈ। ਆਓ ਹੋਰ ਸੁਣਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਸਰਦਾਰ ਤਰਲੋਚਨ ਸਿੰਘ।
ਸਾਡੇ Faridkot ਸਦਰ ਦਾ ਪਿੰਡ ਸੁੱਖਣਵਾਲਾ ਵਿਖੇ ਬੀਤੀ ਰਾਤ ਨੂੰ, 28 ਦੀ ਰਾਤ ਨੂੰ ਇੱਕ ਗੁਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸੁੱਖਣਵਾਲੇ ਦਾ ਮਰਡਰ ਹੋਇਆ ਹੈ। ਸਾਡੇ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਹੁਣ ਆਇਆ ਹੈ ਵੀ ਇਹ ਮਰਡਰ ਜਿਹੜਾ ਕੀਤਾ ਗਿਆ ਹੈ, ਇਹ ਪ੍ਰੇਮ ਸਬੰਧਾਂ ਨੂੰ ਚੱਲਦੇ ਹੋਏ ਮਰਡਰ ਹੋਇਆ ਹੈ। ਜਿਹੜਾ ਗੁਰਵਿੰਦਰ ਸਿੰਘ ਹੈ, ਉਸਦੀ ਮੈਰਿਜ 2023 ਨੂੰ ਰੁਪਿੰਦਰ ਕੌਰ ਵਾਸੀ ਓਲਡ ਕੈਂਟ ਰੋਡ ਨਾਲ, ਜਿਹੜੀ Faridkot ਦੇ ਰਹਿਣ ਵਾਲੀ ਸੀ, ਉਹਦੇ ਨਾਲ ਹੋਈ ਸੀ ਮੈਰਿਜ 23 ਦੇ ਵਿੱਚ। ਤੇ ਇਸ ਦੇ ਕਿਸੇ ਨਾਲ ਉਸ ਤੋਂ ਬਾਅਦ ਇਹ ਕਨੈਡਾ ਚਲੀ ਗਈ ਸੀ ਮੈਰਿਜ ਤੋਂ ਬਾਅਦ ਤੇ 24 ਚ ਵਾਪਸ ਆ ਜਾਂਦੀ ਹੈ, ਉੱਥੋਂ ਡਿਪੋਰਟ ਕੀਤਾ ਜਾਂਦਾ ਇਹਨੂੰ। ਤੇ ਇਸ ਦੌਰਾਨ ਹੀ ਉੱਥੇ ਕਨੈਡਾ ਦੇ ਵਿੱਚ।